ਲਓ ਵੀ ਮਿੱਤਰੋ, ਇਹ ਹੈ ਤਾਕਤ ਦਾ ਖਜ਼ਾਨਾ। ਕੀ ਹੈ ਇਹ? ਹੈ ਡਰਾਈ ਫਰੂਟ। ਤੇ ਡਰਾਈ ਫਰੂਟ ਕਿਹੜਾ ਹੈ, ਉਹ ਤੁਹਾਨੂੰ ਦੱਸਦੇ ਆ। ਇਹ ਹੈ ਅਫ਼ਗਾਨੀ ਅੰਜੀਰ। ਤੁਸੀਂ ਇਹ ਸੁੱਕੀ ਹੋਈ ਡਰਾਈ ਫਰੂਟ ਦਾ ਜ਼ਰੂਰ ਖਾਧਾ ਹੋਇਆ ਅੰਜੀਰ ਦਾ, ਪਰ ਤੁਸੀਂ ਇਹ ਪੌਦਾ ਨਹੀਂ ਦੇਖਿਆ ਹੋਣਾ ਕਿਵੇਂ ਦਾ ਹੁੰਦਾ ਇਹ ਤੇ ਲੱਗਦਾ ਕਿਵੇਂ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਅਫ਼ਗਾਨੀ ਅੰਜੀਰ ਦਾ ਬੂਟਾ ਕਿੱਦਾਂ ਦਾ ਹੁੰਦਾ, ਪੌਦਾ ਕਿੱਦਾਂ ਦਾ ਹੁੰਦਾ। ਆਹ ਦੇਖੋ, ਥੱਲੇ ਨਿੱਕੇ ਨਿੱਕੇ ਬੂਟੇ ਭਰੇ ਪਏ ਆ ਪੂਰੇ ਅੰਜੀਰਾਂ ਦੇ ਨਾਲ। ਤੇ ਇਹ ਤੁਸੀਂ ਆਪਦੇ ਘਰ ਦੇ ਵਿੱਚ ਵੀ ਲਾ ਸਕਦੇ ਹੋ। ਜਿੱਥੇ ਤੁਹਾਨੂੰ ਲੱਗਦਾ ਖਾਲੀ ਜਗ੍ਹਾ ਮਿਲਦੀ ਹੈ, ਉੱਥੇ ਤੁਸੀਂ ਲਾ ਸਕਦੇ ਹੋ। ਇੱਕ ਕੀ ਹੈ, ਘਰ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਘਰੇ ਬੈਠੇ ਨੂੰ ਹੀ ਮਿਲ ਜਾਣਗੀਆਂ ਤੇ ਨਾਲੇ ਮਿਲਣਗੀਆਂ ਨੈਚੁਰਲ। ਇਹ ਨਹੀਂ ਹੈਗਾ ਤੁਹਾਨੂੰ ਸੁਕਾਉਣੀ ਪਊਗੀ। ਇਹ ਤੁਸੀਂ ਹਰਾ ਹੀ ਤੋੜ ਕੇ ਵੀ ਖਾ ਸਕਦੇ ਹੋ ਤੇ ਸਵਾਦਿਸ਼ਟ ਵੀ ਬਹੁਤ ਹੁੰਦਾ, ਕਿਉਂਕਿ ਇਹ ਤਾਕਤ ਦਾ ਖਜ਼ਾਨਾ ਹੁੰਦਾ। ਤੇ ਆਉਣਾ ਕਿੱਥੇ ਪਏਗਾ ਤੁਹਾਨੂੰ? ਇਹ ਲੈਣ ਲਈ ਆਉਣਾ ਪੈਣਾ ਜੀ ਸ਼ਹਿਰ Dhuri ਦੇ ਵਿੱਚ New Chandigarh Nursery, Malerkotla road ਤੇ ਤਾਰਾ ਹਵੇਲੀ ਦੇ ਜਮਾਂ ਸਾਹਮਣੇ ਆ।